ਰਾਹੁਲ ਕਾਲਾ ਤੇ ਇਸ ਸਮੇਂ ਦੀ ਵੱਡੀ ਖਬਰ ਹੈ ਕਿ ਪਾਕਿਸਤਾਨ ਵੱਲੋਂ ਇੱਕ ਵਾਰ ਮੁੜ ਤੋਂ ਭਾਰਤ ਨੂੰ ਧਮਕਾਇਆ ਗਿਆ ਹੈ, ਭਾਰਤ ਨੂੰ ਧਮਕੀ ਦਿੱਤੀ ਹੈ ਤੇ ਇਸ ਵਾਰ ਪਾਕਿਸਤਾਨ ਆਰਮੀ ਚੀਫ ਵੱਲੋਂ ਸਿੱਧਾ ਸਿੱਧਾ ਪਰਮਾਣੂ ਅਟੈਕ ਕਰਨ ਦੀ ਭਾਰਤ ਨੂੰ ਧਮਕੀ ਦਿੱਤੀ ਹੈ। ਦਰਅਸਲ ਫਲੋਰੀਡਾ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀ, ਜਿੱਥੇ ਪਾਕਿਸਤਾਨ ਦੇ ਆਰਮੀ ਚੀਫ ਪਹੁੰਚੇ ਹੋਏ ਸੀ ਤੇ ਉਸ ਤੋਂ ਬਾਅਦ ਉੱਥੇ ਭਾਰਤ ਨੂੰ ਧਮਕਾਇਆ ਗਿਆ ਕਿ ਜੇਕਰ ਭਾਰਤ ਨੇ ਸਿੰਧੂ ਜਲ ਸਮਝੌਤਾ ਰੱਦ ਕੀਤਾ ਜਾਂ ਫਿਰ ਸਿੰਧੂ ਨਦੀ ਦੇ ਉੱਪਰ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਸਾਡੇ ਇਧਰੋਂ ਯਾਨੀ ਕਿ ਪਾਕਿਸਤਾਨ ਤੋਂ ਦਸ ਮਿਜ਼ਾਈਲਾਂ ਦਾਗੀਆਂ ਜਾਣਗੀਆਂ ਤੇ ਉਹ ਬੰਨ ਜਿਹੜਾ ਹੈ ਤਬਾਹ ਕਰ ਦਿੱਤਾ ਜਾਏਗਾ। ਤਾਂ ਪਾਕਿਸਤਾਨ ਦੇ ਇਸ ਬਿਆਨ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਕੋਈ ਵੀ ਅਧਿਕਾਰਿਕ ਤੌਰ ਦੇ ਉੱਪਰ ਵੀਡੀਓ ਤਾਂ ਨਹੀਂ ਸਾਹਮਣੇ ਆਈ, ਪਰ ਦਾ ਪ੍ਰਿੰਟ ਨਿਊਜ਼ ਦੇ ਹਵਾਲੇ ਤੋਂ ਜੋ ਖਬਰ ਸਾਡੇ ਕੋਲ ਪਹੁੰਚੀ ਉਸ ਦੇ ਵਿੱਚ ਇਹ ਦੱਸਿਆ ਗਿਆ ਕਿ ਇਹ ਫਲੋਰੀਡਾ ਦੇ ਵਿੱਚ ਇੱਕ ਪਾਕਿਸਤਾਨ ਡਾਇਸਪੋਰਾ ਵੱਲੋਂ ਸਮਾਗਮ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਪਾਕਿਸਤਾਨ ਦੇ ਫੀਲਡ ਮਾਰਸ਼ਲ ਆਸਿਮ ਮੁਨੀਰ ਪਹੁੰਚੇ ਹੋਏ ਸੀ ਔਰ ਇਸ ਡੈਲੀਗੇਟ ਜੋ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ ਇਸ ਦੇ ਵਿੱਚ ਤਕਰੀਬਨ ਇੱਕ ਸੌ ਵੀਹ ਪਾਕਿਸਤਾਨੀ ਡਾਇਸਪੋਰਾ ਦੇ ਲੋਕ ਪਹੁੰਚੇ ਹੋਏ ਸੀ। ਤੇ ਇੱਥੋਂ ਸਟੇਜ ਤੋਂ ਜਦੋਂ ਆਸਿਮ ਮੁਨੀਰ ਸੰਬੋਧਨ ਕਰਨ ਆਏ ਤਾਂ ਉਹਨਾਂ ਦੀ ਜ਼ੁਬਾਨ ਦੇ ਉੱਪਰ ਸਿੱਧਾ ਭਾਰਤ ਨੂੰ ਗਿੱਦੜ ਭਵਕੀ ਸੀ ਔਰ ਸਾਫ਼ ਤੌਰ ਦੇ ਉੱਪਰ ਕਹਿ ਦਿੱਤਾ ਕਿ ਅਸੀਂ ਪਾਕਿਸਤਾਨ, ਯਾਨੀ ਕਿ ਜੋ ਪਾਕਿਸਤਾਨ ਹੈ, ਇਹਨਾਂ ਨੇ ਕਿਹਾ ਕਿ ਅਸੀਂ ਜੇਕਰ ਭਾਰਤ ਨੇ ਸਾਡਾ ਪਾਣੀ ਰੋਕਿਆ ਤੇ ਜੇਕਰ ਬੈਨ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਸਿੰਧੂ ਨਦੀ ਦੇ ਉੱਪਰ ਤੇ ਫਿਰ ਅਸੀਂ ਪਰਮਾਣੂ ਅਟੈਕ ਕਰਾਂਗੇ, ਦਸ ਮਿਜ਼ਾਈਲਾਂ ਦਾਗਾਂਗੇ ਤੇ ਇਹ ਜਿਹੜਾ ਬੰਨ ਹੋਏਗਾ ਇਹ ਪੂਰੀ ਤਰ੍ਹਾਂ ਦੇ ਨਾਲ ਤਬਾਹ ਕਰ ਦਿੱਤਾ ਜਾਏਗਾ। ਆਸਿਮ ਮੁਨੀਰ ਨੇ ਕਿਹਾ ਕਿ ਭਾਰਤ ਜੇਕਰ ਪਾਣੀ ਰੋਕ ਲੈਂਦਾ ਸਾਡਾ, ਤਕਰੀਬਨ ਪੱਚੀ ਕਰੋੜ ਦੀ ਆਬਾਦੀ ਜੋ ਪਾਕਿਸਤਾਨ ਦੀ ਹੈ ਇਹ ਭੁੱਖ ਦੇ ਨਾਲ ਮਰੇਗੀ, ਪਿਆਸ ਦੇ ਨਾਲ ਮਰੇਗੀ ਤੇ ਜੇਕਰ ਅਸੀਂ ਡੁੱਬਦੇ ਹੋਵਾਂਗੇ ਤਾਂ ਪਰਮਾਣੂ ਅਟੈਕ ਕਰਕੇ ਅਸੀਂ ਨਾਲ ਦੇ ਨੂੰ ਵੀ ਲੈ ਕੇ ਡੁੱਬਾਂਗੇ। ਇਹ ਦਾਅਵਾ ਕੀਤਾ ਉਹਨਾਂ ਨੇ। ਆਪ ਕਿਹਾ ਕਿ ਜੇਕਰ ਅਸੀਂ ਮਰਦੇ ਹੋਵਾਂਗੇ ਤਾਂ ਅਸੀਂ ਨਾਲ ਦਿਆਂ ਨੂੰ ਵੀ ਮਾਰ ਕੇ ਜਾਵਾਂਗੇ ਜੇਕਰ ਸਾਡਾ ਪਾਣੀ ਰੋਕਿਆ। ਪਾਣੀ ਰੋਕਣ ਦੇ ਨਾਲ ਕਹਿੰਦੇ ਆ ਕਿ ਸਾਡੀ ਫਸਲਾਂ ਨਹੀਂ ਹੋਣਗੀਆਂ, ਇਸ ਕਰਕੇ ਭੁੱਖੇ ਮਰਾਂਗੇ, ਪਿਆਸੇ ਮਰਾਂਗੇ। ਇਸ ਨਾਲੋਂ ਬਿਹਤਰ ਹੈ ਕਿ ਆਪ ਤਾਂ ਮਰਨਾ ਮਰਨਾ, ਨਾਲ ਭਾਰਤ ਨੂੰ ਵੀ ਲੈ ਕੇ ਮਰਾਂਗੇ, ਪਰਮਾਣੂ ਅਟੈਕ ਕਰ ਦਿਆਂਗੇ। ਇਹ ਦਾਅਵਾ ਕੀਤਾ ਗਿਆ। ਤਾਂ ਦਸ ਮਿਜ਼ਾਈਲਾਂ ਦਾਗਣ ਦਾ ਦਾਅਵਾ ਕੀਤਾ ਹੈ ਔਰ ਪਾਕਿਸਤਾਨ ਦੇ ਫੀਲਡ ਮਾਰਸ਼ਲ ਆਸਿਮ ਮੁਨੀਰ ਵੱਲੋਂ ਇਹ ਦਾਅਵਾ ਕੀਤਾ ਗਿਆ। ਸਿੱਧੇ ਤੌਰ ਦੇ ਉੱਪਰ ਜੇਕਰ ਦੇਖਿਆ ਜਾਵੇ ਤਾਂ ਗਿੱਦੜ ਭਵਕੀ ਹੈ ਇਹ ਔਰ ਕਿਹਾ ਗਿਆ ਅਮਰੀਕਾ ਦੇ ਵਿੱਚ ਫਲੋਰੀਡਾ ਦੇ ਵਿੱਚ ਇਹ ਸਮਾਗਮ ਰੱਖਿਆ ਗਿਆ ਸੀ ਜਿੱਥੇ ਪਾਕਿਸਤਾਨ ਡਾਇਸਪੋਰਾ ਦੇ ਲੋਕ ਪਹੁੰਚੇ ਹੋਏ ਸੀ ਤੇ ਸਟੇਜ ਤੇ ਜਦੋਂ ਭਾਰਤ ਭਾਰਤ ਪਾਕਿਸਤਾਨ ਜੰਗ ਦੀ ਗੱਲ ਹੁੰਦੀ ਹੈ ਤਾਂ ਫਿਰ ਆਸਿਮ ਮੁਨੀਰ ਨੇ ਕਿਹਾ ਕਿ ਜੇਕਰ ਭਾਰਤ ਨੇ ਸਾਡਾ ਪਾਣੀ ਰੋਕਿਆ ਤੇ ਅਸੀਂ ਜੋ ਹੈ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਭਾਰਤ ਨੇ ਸਿੰਧੂ ਨਦੀ ਦੇ ਉੱਪਰ ਤੇ ਅਸੀਂ ਪਰਮਾਣੂ ਅਟੈਕ ਵੀ ਕਰਨ ਤੇ ਆ ਜਾਵਾਂਗੇ ਤੇ ਦਸ ਮਿਜ਼ਾਈਲਾਂ ਦਾਗਾਂਗੇ ਉਸ ਬੰਨ ਨੂੰ ਤੋੜਨ ਦੇ ਲਈ। ਤੇ ਦੂਸਰੇ ਪਾਸੇ ਜੇਕਰ ਅੱਜ ਦੇਖਿਆ ਜਾਵੇ ਤਾਂ ਬੀਤੇ ਦਿਨ ਭਾਰਤੀ ਆਰਮੀ ਜੋ ਫੌਜ ਹੈਗੀ ਭਾਰਤੀ ਫੌਜ ਔਰ ਜਨਰਲ ਉਪੇਂਦਰ ਦ੍ਰਿਵੇਦੀ ਜੋ ਆਰਮੀ ਚੀਫ ਹੈ, ਇਹਨਾਂ ਨੇ ਵੀ ਇੱਕ ਬਿਆਨ ਦਿੱਤਾ ਸੀ। ਇਹਨਾਂ ਨੇ ਕਿਹਾ ਸੀ ਕਿ ਅਗਲੀ ਜੰਗ ਛੇਤੀ ਹੀ ਹੋ ਸਕਦੀ ਹੈ। ਇਹ ਭਾਰਤੀ ਆਰਮੀ ਜੋ ਇੰਡੀਅਨ ਆਰਮੀ ਹੈ, ਉਹਨਾਂ ਦੇ ਚੀਫ ਨੇ ਕਿਹਾ ਕਿ ਅਗਲੀ ਜੰਗ ਛੇਤੀ ਹੋ ਸਕਦੀ ਹੈ ਤੇ ਇਸ ਵਾਰ ਫੌਜ ਇਕੱਲੀ ਨਹੀਂ ਲੜੇਗੀ, ਸਾਨੂੰ ਇਹ ਜੰਗ ਮਿਲ ਕੇ ਲੜਨੀ ਪਏਗੀ। ਇਸ ਭਾਰਤ ਵੱਲੋਂ ਕਿਹਾ ਗਿਆ ਸੀ। ਔਰ ਆਪਰੇਸ਼ਨ ਸਿੰਦੂਰ ਦੇ ਉੱਪਰ ਚਰਚਾ ਕੀਤੀ ਜਾ ਰਹੀ ਸੀ। ਇਸ ਤੋਂ ਪਹਿਲਾਂ ਜਿਹੜੇ ਸਾਡੇ ਏਅਰ ਫੋਰਸ ਦੇ ਜਿਹੜੇ ਚੀਫ ਹੈਗੇ ਆ, ਉਹਨਾਂ ਨੇ ਵੀ ਦਾਅਵਾ ਕੀਤਾ ਸੀ ਕਿ ਜੇਕਰ ਜਦੋਂ ਭਾਰਤ ਪਾਕਿਸਤਾਨ ਦੀ ਜੰਗ ਹੋਈ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਤਕਰੀਬਨ ਛੇ ਜਿਹੜੇ ਜਹਾਜ਼ ਪਾਕਿਸਤਾਨ ਦੇ ਅਸੀਂ ਡੇਗ ਦਿੱਤੇ ਏਅਰਕ੍ਰਾਫਟ, ਤੇ ਪੰਜ ਜਿਹੜੇ ਜਹਾਜ਼ ਸੀ ਲੜਾਕੂ ਉਹ ਪਾਕਿਸਤਾਨ ਦੇ ਅਸੀਂ ਡੇਗੇ ਹੈਗੇ ਆ। ਹਾਲਾਂਕਿ ਸਵਾਲ ਜਿਹੜੇ ਆ ਉਹ ਭਾਰਤ ਦੇ ਉੱਪਰ ਵੀ ਖੜੇ ਹੋ ਰਹੇ ਸੀ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਵੀ ਦਾਅਵਾ ਕੀਤਾ ਕਿ ਪੰਜ ਜਿਹੜੇ ਭਾਰਤ ਦੇ ਜੈਟ ਡਿਗਾ ਦਿੱਤੇ ਗਏ ਸੀ, ਪਰ ਇਸ ਦੇ ਉੱਪਰ ਕੋਈ ਵੀ ਅਧਿਕਾਰਿਕ ਤੌਰ ਦੇ ਉੱਪਰ ਪੁਸ਼ਟੀ ਨਹੀਂ ਹੈ। ਔਰ ਉਹਨਾਂ ਨੇ ਵੀ, ਟਰੰਪ ਨੇ ਵੀ ਇਹੀ ਕਿਹਾ ਸੀ ਕਿ ਜੋ ਖਬਰ ਆਈ ਜਾਂ ਸ਼ਾਇਦ ਜੰਗ ਜਿਹੜੀ ਇਸ ਕਦਰ ਪਹੁੰਚੀ ਕਿ ਪੰਜ ਜਿਹੜੇ ਭਾਰਤ ਦੇ ਵੀ ਜਹਾਜ਼ ਡੇਗੇ ਹੋ ਸਕਦੇ ਆ, ਪਰ ਇਸ ਬਾਰੇ ਅਧਿਕਾਰਿਕ ਤੌਰ ਦੇ ਉੱਪਰ ਕੋਈ ਵੀ ਜਾਣਕਾਰੀ ਟਰੰਪ ਵੱਲੋਂ ਨਹੀਂ ਸੀ ਦਿੱਤੀ ਗਈ ਜਾਂ ਫਿਰ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਤਾਂ ਭਾਰਤੀ ਫੌਜ ਆ ਜਿਹੜੇ ਹੈਗੇ ਆ, ਭਾਰਤੀ ਫੌਜ ਨੇ ਵੀ ਦਾਅਵਾ ਕਰ ਦਿੱਤਾ ਕਿ ਅਗਲੀ ਜੰਗ ਛੇਤੀ ਹੋ ਸਕਦੀ ਹੈ ਤੇ ਇਸ ਵਾਰ ਫੌਜ ਇਕੱਲੀ ਲੜਾਈ ਲੜੇਗੀ, ਸਾਨੂੰ ਇਹ ਇਕੱਲੀ ਲੜਾਈ ਨਹੀਂ ਲੜੇਗੀ, ਸਾਨੂੰ ਇਹ ਜੰਗ ਮਿਲ ਕੇ ਲੜਨੀ ਪਏਗੀ। ਉਹਨਾਂ ਦਾਅਵਾ ਇਹ ਸੀ ਕਿ ਇਕੱਲੀ ਫੌਜ ਜਿਹੜੀ ਹੈਗੀ ਹੈ, ਜਿਸ ਤਰੀਕੇ ਦੇ ਨਾਲ ਸਰਹੱਦਾਂ ਦੇ ਉੱਪਰ ਤਣਾਅ ਵੱਧਦਾ ਹੈ, ਆਰਮੀ ਤਾਂ ਲੜਦੀ ਹੈ ਪਰ ਦੇਸ਼ ਦੇ ਅੰਦਰ ਇੱਕ ਬਦਲਾਅ ਆ ਜਾਂਦਾ ਹੈ, ਦੇਸ਼ ਦੇ ਅੰਦਰ ਇੱਕ ਰਾਜਨੀਤੀ ਜਿਹੜੀ ਹੈ ਉਹ ਭਖਦੀ ਹੈ, ਉਹ ਜਿਹੜੀ ਰਾਜਨੀਤੀ ਵਿਰੋਧ ਵਾਲੀ ਹੁੰਦੀ ਹੈ ਉਸ ਨੂੰ ਸ਼ਾਂਤ ਕਰਨ ਦੇ ਲਈ ਇਹ ਬਿਆਨ ਹੈ ਕਿ ਸਾਨੂੰ ਮਿਲ ਕੇ ਇਹ ਜੰਗ ਲੜਨੀ ਪਏਗੀ। ਬਹਰਹਾਲ ਪਾਕਿਸਤਾਨ ਵੱਲੋਂ ਭਾਰਤ ਨੂੰ ਧਮਕਾਇਆ ਗਿਆ ਹੈ, ਸਿੰਧੂ ਜਲ ਸਮਝੌਤੇ ਨੂੰ ਲੈ ਕੇ ਧਮਕੀ ਦਿੱਤੀ ਗਈ ਹੈ ਭਾਰਤ ਨੂੰ। ਔਰ ਸਾਫ਼ ਤੌਰ ਦੇ ਉੱਪਰ ਪਾਕਿਸਤਾਨ ਦੇ ਆਰਮੀ ਚੀਫ ਨੇ ਆਸਿਮ ਮੁਨੀਰ ਨੇ ਸਾਫ਼ ਤੌਰ ਦੇ ਉੱਪਰ ਕਹਿ ਦਿੱਤਾ ਹੈ ਕਿ ਜੇਕਰ ਭਾਰਤ ਨੇ ਸਿੰਧੂ ਨਦੀ ਦੇ ਉੱਪਰ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਅਸੀਂ ਦਸ ਮਿਜ਼ਾਈਲਾਂ ਦਾਗਾਂਗੇ ਤੇ ਉਸ ਬੰਨ ਨੂੰ ਤਬਾਹ ਕਰ ਦਿਆਂਗੇ। ਇਹ ਵੀ ਕਿਹਾ ਕਿ ਜੇਕਰ ਭਾਰਤ ਸਾਡਾ ਪਾਣੀ ਰੋਕਦਾ ਹੈ ਤੇ ਪਾਕਿਸਤਾਨ ਦੇ ਵਿੱਚ ਭੁੱਖਮਰੀ ਹੋਏਗੀ, ਪਾਣੀ ਰੋਕਣ ਦੇ ਨਾਲ ਫਸਲਾਂ ਜਿਹੜੀਆਂ ਨਹੀਂ ਹੋਣਗੀਆਂ, ਲੋਕ ਪਿਆਸੇ ਮਰਨਗੇ। ਆਪ ਮਰਨ ਨਾਲੋਂ ਬਿਹਤਰ ਹੈ ਕਿ ਆਪ ਤਾਂ ਅਸੀਂ ਡੁੱਬ ਰਹੇ ਹਾਂ, ਨਾਲ ਦੇ ਨੂੰ ਵੀ ਲੈ ਕੇ ਡੁੱਬਾਂਗੇ, ਇਹ ਦਾਅਵਾ ਕੀਤਾ ਗਿਆ ਉਹਨਾਂ ਨੇ। ਤਾਂ ਹੁਣ ਦੇਖਿਆ ਜਾਵੇ ਤਾਂ ਭਾਰਤ ਪਾਕਿਸਤਾਨ ਦੀ ਤੁਸੀਂ ਜਾਣਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੰਗ ਹੋਈ ਸੀ ਔਰ ਭਾਰਤ ਨੇ ਆਪਰੇਸ਼ਨ ਸਿੰਦੂਰ ਕੀਤਾ ਸੀ ਜਦੋਂ ਪਹਿਲਗਾਮ ਦੇ ਵਿੱਚ ਅਟੈਕ ਕੀਤਾ ਗਿਆ ਸੀ, ਛੱਬੀ ਸੈਲਾਨੀ ਮਾਰ ਦਿੱਤੇ ਗਏ ਸੀ। ਤਾਂ ਉਸ ਤੋਂ ਬਾਅਦ ਛੇ ਸੱਤ ਮਈ ਦੀ ਦਰਮਿਆਨੀ ਰਾਤ ਜਾਂ ਫਿਰ ਤੁਸੀਂ ਕਹਿ ਲਓ ਕਿ ਸੱਤ ਦੀ ਸਵੇਰ ਦੇਰ ਜਿਹੜੀ ਸਵੇਰ ਨੂੰ ਸੱਤ ਦੀ ਸਵੇਰ ਨੂੰ ਤਕਰੀਬਨ ਡੇਢ ਕੁ ਵਜੇ ਭਾਰਤ ਨੇ ਜਿਹੜਾ ਹੈਗਾ ਉਹ ਪਾਕਿਸਤਾਨ ਦੇ ਉੱਪਰ ਏਅਰ ਸਟ੍ਰਾਈਕ ਕੀਤੀ ਸੀ ਤੇ ਨੌ ਟਿਕਾਣੇ ਪਾਕਿਸਤਾਨ ਦੇ ਜਿਹੜੇ ਹੈ ਉਹ ਤਬਾਹ ਕਰ ਦਿੱਤੇ ਗਏ ਸੀ। ਦਾਅਵਾ ਸੀ ਕਿ ਅਸੀਂ ਜੋ ਹੈ ਜੋ ਲਸ਼ਕਰ ਤੋਇਬਾ ਹੋ ਗਿਆ ਜਾਂ ਫਿਰ ਹੋਰ ਪਾਕਿਸਤਾਨੀ ਜਿੱਥੇ ਬੇਸ ਕੈਂਪ ਚੱਲ ਰਿਹਾ, ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ ਸਾਰੇ ਅਸੀਂ ਬਹਾਵਲਪੁਰ ਵਰਗੇ ਉਹ ਸਾਰੇ ਅਸੀਂ ਡੇਗ ਦਿੱਤੇ ਆ ਔਰ ਇਸ ਤੋਂ ਬਾਅਦ ਉਹ ਸਾਰੇ ਤਬਾਹ ਕਰ ਦਿੱਤੇ ਆ। ਫਿਰ ਉਸ ਤੋਂ ਬਾਅਦ ਸੱਤ ਤਰੀਕ ਦੀ ਰਾਤ ਨੂੰ ਪਾਕਿਸਤਾਨ ਨੇ ਭਾਰਤ ਦੇ ਉੱਪਰ ਡਰੋਨ ਦੇ ਨਾਲ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਇਹ ਜੰਗ ਕਾਫੀ ਵੱਧ ਗਈ ਸੀ ਤੇ ਦਸ ਨੂੰ ਦਸ ਮਈ ਨੂੰ ਸ਼ਾਮ ਪੰਜ ਵਜੇ ਦੇ ਕਰੀਬ ਦੋਵਾਂ ਦੇਸ਼ਾਂ ਦੇ ਵਿਚਾਲੇ ਸੀਜ਼ ਫਾਇਰ ਨੂੰ ਸਮਝੌਤਾ ਜਿਹੜੀ ਹੈ ਉਹ ਸਹਿਮਤੀ ਬਣਦੀ ਹੈ ਤੇ ਜੰਗ ਰੁਕਦੀ ਹੈ। ਇਸ ਸਮੇਂ ਦੇ ਦੌਰਾਨ ਜੇਕਰ ਦੇਖਿਆ ਜਾਵੇ ਤਾਂ ਪਾਕਿਸਤਾਨ ਵੱਲੋਂ ਤੁਰਕੀ ਦੇ ਤੇ ਚਾਈਨਾ ਦੇ ਡਰੋਨ ਦਾ ਇਸਤੇਮਾਲ ਕੀਤਾ ਗਿਆ, ਜਿਸ ਨੇ ਦੇਸ਼ ਦੇ ਵਿੱਚ ਕਾਫੀ ਵਿਵਾਦ ਵੀ ਖੜਾ ਕੀਤਾ ਸੀ ਕਿ ਚਾਈਨਾ ਦੇ ਨਾਲ ਕਾਰੋਬਾਰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦੇਣਾ ਚਾਹੀਦਾ ਹੈ। ਤਾਂ ਇਸ ਸਮੇਂ ਦੇ ਦੌਰਾਨ ਜਦੋਂ ਪਹਿਲਗਾਮ ਅਟੈਕ ਹੋਇਆ ਸੀ ਛੱਬੀ ਅਪ੍ਰੈਲ ਨੂੰ, ਤਾਂ ਉਸ ਤੋਂ ਬਾਅਦ ਤਕਰੀਬਨ ਸਤਾਈ ਜਾਂ ਅਠਾਈ ਅਪ੍ਰੈਲ ਦੇ ਕਰੀਬ ਭਾਰਤ ਨੇ ਸਿੰਧੂ ਜਲ ਸਮਝੌਤਾ ਰੱਦ ਕਰ ਦਿੱਤਾ ਸੀ। ਸਿੰਧੂ ਜਲ ਸਮਝੌਤੇ ਦੇ ਤਹਿਤ ਇਹ ਹੈ ਕਿ ਤੀਹ ਪਰਸੈਂਟ ਜੋ ਪਾਣੀ ਹੈ ਉਹ ਭਾਰਤ ਵਰਤ ਰਿਹਾ ਤੇ ਸੱਤਰ ਪਰਸੈਂਟ ਜੋ ਪਾਣੀ ਹੈ ਉਹ ਪਾਕਿਸਤਾਨ ਨੂੰ ਜਾਣਾ ਸਿੰਧੂ ਜਲ ਸਮਝੌਤੇ ਦੇ ਤਹਿਤ। ਤੇ ਭਾਰਤ ਨੇ ਕੀ ਕੀਤਾ ਕਿ ਪਾਕਿਸਤਾਨ ਜਾਣ ਦੇ ਲਈ ਪਾਣੀ ਰੋਕ ਦਿੱਤਾ। ਸਿੰਧੂ ਜਲ ਦਾ ਸੰਧੀ ਜਿਹੜੀ ਕੀਤੀ ਗਈ ਸੀ ਔਰ ਇਹ ਜਿਹੜੀ ਹੈ ਰੋਕ ਦਿੱਤੀ ਗਈ ਸੀ। ਤੇ ਇਸ ਮੁੱਦੇ ਦੇ ਉੱਪਰ ਹੁਣ ਪਾਕਿਸਤਾਨ ਨੇ ਕਿਹਾ ਕਿ ਜੇਕਰ ਸਾਡਾ ਪਾਣੀ ਭਾਰਤ ਨੇ ਨਹੀਂ ਬਹਾਲ ਕੀਤਾ, ਪਾਣੀ ਜੇਕਰ ਰੋਕ ਰੱਖਿਆ ਜਾਂ ਫਿਰ ਇਸ ਦੇ ਉੱਪਰ ਡੈਮ ਬਣਾਉਣ ਦੀ ਕੋਸ਼ਿਸ਼ ਕੀਤੀ, ਨਵਾਂ ਬੰਨ ਮਾਰਨ ਦੀ ਕੋਸ਼ਿਸ਼ ਕੀਤੀ ਪਾਣੀ ਨੂੰ, ਤੇ ਅਸੀਂ ਪਰਮਾਣੂ ਅਟੈਕ ਕਰਾਂਗੇ, ਦਸ ਮਿਜ਼ਾਈਲਾਂ ਦਾਗਾਂਗੇ ਤੇ ਇਹ ਬੰਨ ਹੈ ਜੋ ਵੀ ਡੈਮ ਹੈ ਇਹ ਅਸੀਂ ਪੂਰੀ ਤਰ੍ਹਾਂ ਦੇ ਨਾਲ ਤਬਾਹ ਕਰ ਦੇਵਾਂਗੇ। ਤਾਂ ਇਹ ਸਿੱਧਾ ਤੌਰ ਦੇ ਉੱਪਰ ਪਾਕਿਸਤਾਨ ਨੇ ਧਮਕੀ ਦਿੱਤੀ ਹੈ ਭਾਰਤ ਨੂੰ। ਔਰ ਦੂਜੇ ਪਾਸੇ ਭਾਰਤ ਦਾ ਵੀ ਇਹ ਕਹਿਣਾ ਹੈ, ਕਿਉਂਕਿ ਇੰਡੀਅਨ ਆਰਮੀ ਦਾ ਵੀ ਬਿਆਨ ਆਂਦਾ ਔਰ ਉਪੇਂਦਰ ਦ੍ਰਿਵੇਦੀ ਵੱਲੋਂ ਇਹ ਕਿਹਾ ਜਾਂਦਾ, ਆਰਮੀ ਚੀਫ ਵੱਲੋਂ, ਕਿ ਜਲਦ ਜਿਹੜਾ ਹੈ ਅਗਲਾ ਯੁੱਧ ਹੋ ਸਕਦਾ ਹੈ ਔਰ ਸਾਨੂੰ ਇਸ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ, ਅਗਲੇ ਯੁੱਧ ਦੇ ਲਈ ਸਾਨੂੰ ਤਿਆਰ ਰਹਿਣਾ ਪਏਗਾ। ਔਰ ਇਹ ਜਿਹੜੇ ਬਿਆਨ ਹੈਗੇ ਆ ਇਸ ਨੂੰ ਤੁਸੀਂ ਕਿਵੇਂ ਸਮਝ ਸਕਦੇ ਹੋ? ਕਿ ਕੋਈ ਸਰਹੱਦਾਂ ਦੇ ਉੱਪਰ ਡਿਫੈਂਸ ਨੂੰ ਲੈ ਕੇ ਕੋਈ ਤਣਾਅ ਵੱਧ ਰਿਹਾ? ਕਿਉਂਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਆਰਮੀ ਚੀਫ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਅਸੀਂ ਪਰਮਾਣੂ ਜੰਗ ਕਰਾਂਗੇ ਜੇਕਰ ਭਾਰਤ ਨੇ ਪਾਣੀ ਰੋਕਿਆ, ਤੇ ਦੂਜੇ ਪਾਸੇ ਭਾਰਤੀ ਫੌਜ ਦਾ ਵੀ ਬਿਆਨ ਆ ਰਿਹਾ ਕਿ ਅਗਲੀ ਜੰਗ ਜਿਹੜੀ ਹੈ ਛੇਤੀ ਹੋ ਸਕਦੀ ਹੈ ਔਰ ਇਹ ਜੰਗ ਸਾਨੂੰ ਭਾਰਤ ਨੇ, ਭਾਰਤੀ ਫੌਜ ਨੇ ਕਿਹਾ ਕਿ ਸਾਨੂੰ ਇਕੱਲੇ ਨਹੀਂ ਲੜਨੀ ਪੈਣੀ, ਇਹਨੂੰ ਸਾਨੂੰ ਸਾਥ ਯਾਨੀ ਕਿ ਨਾਲ ਮਿਲ ਕੇ, ਸਾਰਿਆਂ ਦੇ ਨਾਲ ਮਿਲ ਕੇ ਇਹ ਜੰਗ ਲੜਨੀ ਪਏਗੀ ਤੇ ਜਿੱਤਣੀ ਪਏਗੀ। ਤਾਂ ਹੁਣ ਚਰਚਾਵਾਂ ਚੱਲ ਰਹੀਆਂ ਨੇ ਕਿ ਅਮਰੀਕਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਾਰਤੀ ਭਾਰਤ ਨੂੰ ਲੈ ਕੇ ਪਾਕਿਸਤਾਨ ਦੇ ਆਰਮੀ ਚੀਫ ਨੇ ਗਿੱਦੜ ਭਭਕੀ ਦਿੱਤੀ ਹੈ, ਤੇ ਇਸ ਤੋਂ ਬਾਅਦ ਕੀ ਭਾਰਤੀ ਫੌਜ ਦਾ ਜਾਂ ਫਿਰ ਕੋਈ ਕੇਂਦਰ ਸਰਕਾਰ ਦਾ ਬਿਆਨ ਆਂਦਾ ਹੈ, ਇਹ ਜਦੋਂ ਵੀ ਆਏਗਾ ਅਸੀਂ ਤੁਹਾਡੇ ਤੱਕ ਅਪਡੇਟ ਜ਼ਰੂਰ ਦਵਾਂਗੇ। ਪਰ ਜੋ ਮੌਜੂਦਾ ਸਮੇਂ ਜੇ ਸਾਡੇ ਕੋਲ ਜਾਣਕਾਰੀ ਆਈ ਹੈ ਕਿ ਫਲੋਰੀਡਾ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਪਾਕਿਸਤਾਨੀ ਡਾਇਸਪੋਰਾ ਵੱਲੋਂ ਸਮਾਗਮ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਤਕਰੀਬਨ ਇੱਕ ਸੌ ਵੀਹ ਪਾਕਿਸਤਾਨੀ ਕਾਰੋਬਾਰੀ ਸੀ ਔਰ ਪਾਕਿਸਤਾਨ ਦੇ ਹੀ ਇੱਕ ਵੱਡੇ ਕਾਰੋਬਾਰੀ ਜੋ ਅਮਰੀਕਾ ਦੇ ਵਿੱਚ ਕੰਮ ਕਰ ਰਿਹਾ, ਉਸਨੇ ਸਮਾਗਮ ਜਿਹੜਾ ਹੈਗਾ ਉਹ ਕਰਵਾਇਆ ਸੀ। ਤੇ ਇਸ ਦੇ ਵਿੱਚ ਪਾਕਿਸਤਾਨ ਦੇ ਆਰਮੀ ਚੀਫ ਆਸਿਮ ਮੁਨੀਰ ਨੂੰ ਸੱਦਿਆ ਗਿਆ ਸੀ ਤੇ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਹ ਜਿਹੜਾ ਸਮਾਗਮ ਕਰਾਇਆ ਪਾਕਿਸਤਾਨ ਨੇ ਅਮਰੀਕਾ ਦੇ ਵਿੱਚ, ਫਲੋਰੀਡਾ ਦੇ ਵਿੱਚ ਟਾਂਪਾ ਟਾਂਪਾ ਏਰੀਆ, ਇੱਥੇ ਇੱਕ ਹੋਟਲ ਹੈ, ਉਸ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ। ਤਾਂ ਉਸ ਪ੍ਰੋਗਰਾਮ ਦੇ ਵਿੱਚ ਕਿਸੇ ਨੂੰ ਵੀ ਮੋਬਾਈਲ ਫੋਨ ਜਾਂ ਫਿਰ ਕੈਮਰਾ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਸੀ ਦਿੱਤੀ ਗਈ, ਪਰ ਉੱਥੇ ਜਿਹੜੇ ਸਥਾਨਕ ਲੋਕ ਸੀ ਜਾਂ ਫਿਰ ਉੱਥੇ ਜਿਹੜੇ ਪਹੁੰਚੇ ਹੋਏ ਸੀ, ਉਹਨਾਂ ਦੇ ਹਵਾਲੇ ਤੋਂ ਖਬਰ ਦਾ ਪ੍ਰਿੰਟ ਨੇ ਛਾਪੀ ਔਰ ਉਸ ਤੋਂ ਬਾਅਦ ਜਾਣਕਾਰੀ ਸਾਹਮਣੇ ਆਈ ਹੈ ਕਿ ਵੀਡੀਓ ਤਾਂ ਜ਼ਰੂਰ, ਕਿਉਂਕਿ ਮੋਬਾਈਲ ਫੋਨ ਜਾਂ ਫਿਰ ਕੈਮਰਾ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ, ਇਸ ਕਰਕੇ ਕੋਈ ਇਹਨਾਂ ਦੇ ਅਫੀਸ਼ੀਅਲ ਤੌਰ ਦੇ ਉੱਪਰ ਵੀਡੀਓ ਸਾਹਮਣੇ ਨਹੀਂ ਆਈ ਪਾਕਿਸਤਾਨ ਦੇ ਆਰਮੀ ਚੀਫ ਦੀ, ਪਰ ਬਿਆਨ ਜੋ ਦਿੱਤਾ ਉਹ ਬਾਹਰ ਆ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਭਾਰਤ ਨੂੰ ਅਸੀਂ ਨਿਸ਼ਾਨਾ ਬਣਾਵਾਂਗੇ, ਭਾਰਤ ਦੇ ਉੱਪਰ ਪਰਮਾਣੂ ਅਟੈਕ ਕਰਾਂਗੇ, ਦਸ ਮਿਜ਼ਾਈਲਾਂ ਦੇ ਨਾਲ ਅਸੀਂ ਅਟੈਕ ਕਰਾਂਗੇ ਜੇਕਰ ਸੰਧੂ ਜਲ ਸਮਝੌਤਾ ਸਿੰਧੂ ਜਲ ਸਮਝੌਤਾ ਇਹਨਾਂ ਨੇ ਰੱਦ ਹੀ ਕਰਕੇ ਰੱਖਿਆ, ਬਹਾਲ ਨਹੀਂ ਕੀਤਾ, ਜੇਕਰ ਸਾਡਾ ਪਾਣੀ, ਸਿੰਧੂ ਦਾ ਪਾਣੀ ਪਾਕਿਸਤਾਨ ਨੂੰ ਨਹੀਂ ਭੇਜਿਆ, ਜੇਕਰ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ, ਡੈਮ ਬਣਾਉਣ ਦੀ ਕੋਸ਼ਿਸ਼ ਕੀਤੀ, ਬੰਨ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਉਸ ਨੂੰ ਜਿਹੜਾ ਪਰਮਾਣੂ ਅਟੈਕ ਤੱਕ ਵੀ ਜਾ ਸਕਦੇ ਆ, ਪਰਮਾਣੂ ਹਮਲੇ ਤੱਕ ਵੀ ਪਾਕਿਸਤਾਨ ਜਾ ਸਕਦਾ ਉਸ ਪਾਣੀ ਨੂੰ ਬਹਾਲ ਕਰਨ ਦੇ ਲਈ। ਤਾਂ ਦਸ ਮਿਜ਼ਾਈਲਾਂ ਦੇ ਨਾਲ ਇਹ ਹਮਲਾ ਕੀਤਾ ਜਾਏਗਾ ਜੇਕਰ ਬੰਨ ਭਾਰਤ ਵੱਲੋਂ ਮਾਰਿਆ ਜਾਂਦਾ, ਇਹ ਪਾਕਿਸਤਾਨ ਨੇ ਧਮਕੀ ਦਿੱਤੀ ਹੈ।